مرदाबाद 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 جی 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 فائر سرکار مرदाबाद خیال سرکار مرदाबाद نابي جے پاور جے پاور باباسوب کلی سوتے ترنگ نے ٹھوک کے باباسوب کلی سوتے سدا تري سوچتے ترا دیاں دے روپ تے میں تری واط تے جے جیت جے بھا جے جیت جے بھا جے جیت جے بھا جے جیت جے بھا ਬਨਾਰ ਗੁਰਾਣੀ ਗੁਰਾਣੀ ਆਵਾਜ਼ ਜੀ ਜਾਂਦੇ ਹਨ ਸਸਤਾਵਾਂ ਦੀ ਪੂਰੋ ਕਾਲ ਹੋ ਰਹੀ ਆ ਦੁਰ ਕੇ ਆਵਾ ਦੁਰ ਕੇ ਆਵਾ ਇੱਦਾਂ ਬਿਆਦਮੀਆਂ ਕਰਾ ਦੇਵਾਂਗੇ ਪਿਛਲੇ 2005 ਤੋਂ ਗੁਰੂ ਗ੍ਰੰਥ ਸਾਹਿਬ ਦੀਆਂ ਬਿਆਦਮੀਆਂ ਹੋਈਆਂ ਇਹਨਾਂ ਦੀਆਂ ਸ਼ਾਹਾਂ ਤੇ ਹੋਈਆਂ ਅੱਜ ਇਹਨਾਂ ਨੂੰ ਜੇ ਖਤਰਾ ਆ ਬਾਬਾ ਸਾਹਿਬ ਦੀ ਸੋਚ ਤੋਂ ਖਤਰਾ ਸੀ ਅੱਜ ਉਹਨਾਂ ਨੇ ਸਟੇਜ ਤੋਂ ਵੀ ਖਤਰਾ ਆ ਇਹ ਜਿਹੜੀ ਅੱਗ ਲਾਈ ਗਈ ਆ ਏ ਅਮਿਤ ਸ਼ਾਹ ਨੇ ਲਾਈ ਆ ਇਸ ਕਰਕੇ ਆਸੀਂ ਸਾਡਾ ਰੋਸ ਜਿਹੜਾ ਆ ਉਹ ਉਸ ਸ਼ਖਸ ਤੇ ਜਿਹੜਾ ਜੁम्मेवार ਗ੍ਰਹਿ ਮੰਤਰੀ ਸਾਰੇ ਮੌਲਕ ਦਾ ਹੁੰਦਾ ਉਹਨੇ ਇਹ ਗੱਲ ਕਹੀ ਆ ਬਈ ਹਰ ਮੇਰੇ ਤੁਸੀਂ ਅੰਬੇਡਕਰ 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 ਲਾਈਓ ਆ ਸਾਡੇ ਨੇ ਅੰਬੇਡਕਰ ਭਗਵਾਨ ਵਾ ਜਿਹਨੇ ਸਾਨੂੰ ਰੋਟੀ ਜੋਗਾ ਕੀਤਾ ਲੋਕਾਂ ਦੇ ਨਾਲ ਮਿਲਖਾਣੀ ਵੰਡਣ ਦਾ ਮੌਕਾ ਦਿੱਤਾ ਬਰਾਬਰ ਦਾ ਦਿੱਤੀ ਪਰ ਉਸ ਬੰਦੇ ਨੇ ਉੱਥੇ ਕਿਹਾ ਬਈ ਜੇ ਤੁਹਾਨੂੰ ਭਗਵਾਨ ਮਿਲ ਜਾਣਾ ਸੀ ਮੈਨੂੰ ਦੱਸੋ ਕਿਹੜਾ ਭਗਵਾਨ ਆਇਆ ਜਿਹੜਾ ਇਹਨਾਂ ਦੀ ਸਾਰ ਲਈ ਹੋਵੇ ਪਰ ਉਹ ਦੀ ਸ਼ਹਿਰ ਦੇ ਉੱਤੇ ਜੋ ਕੰਮ ਹੋਇਆ ਉਹ ਦੀ ਸ਼ਹਿਰ ਦੇ ਹੋਇਆ ਕਿਦਾਂ ਕਿਸੇ ਇੱਕ ਬੰਦੇ ਦੀ 26 ਜਨਵਰੀ ਵਾਲੇ ਦਿਨ ਮੈਂ ਮੈਂ ਪ੍ਰਸ਼ਾਸਨ ਨੂੰ ਇਹ ਆਪਣੇ ਨੂੰ ਬਿਆਨ ਕਰਦਾ ਕਿ 26 ਜਨਵਰੀ ਵਾਲੇ ਦਿਨ ਚਿੜੀ ਪਾਰਦਾ ਪੰਛੀ ਦੀ ਪਰ ਮਾਰ ਸਕਦਾ 바ਵਾ ਸਾਹਿਬ ਨੂੰ ਸੁਚੈਚੂ ਨੂੰ ਹੈਲੋ ਇੱਕ ਨਾਮ ਰੱਖਦੇ ਆ 바ਵਾ ਸਾਹਿਬ ਨੂੰ 바ਵਾ ਸਾਹਿਬ ਦੇ ਸੁਚੈਚੂ ਨੂੰ ਪੌੜੀ ਕਿੱਦਾਂ ਲੱਗੀ ਐਡਾ ਉੱਚਾ ਲੰਬਾ ਸੁਚੈਚੂ ਕੋਈ ਬਿਨਾਂ ਸਾਜਿਸ਼ ਤੋਂ ਲਾ ਸਕਦਾ ਹੈ ਉਹ ਕਿੱਦਾਂ ਦਾ ਏਰੀਆ ਆ ਉਹ ਪੌਸ਼ ਏਰੀਆ ਦਰਬਾਰ ਸਾਹਿਬ ਦੇਖੋ ਕਿੱਦਾਂ ਸਾਡੇ ਵਿੱਚ ਸਾਡੇ ਵਿੱਚ ਫਿਰਕੂ ਫਿਰਕੂ ਦੰਗੇ ਭੜਕਾਉਣ ਦੀ ਕੋਝੀ ਸਾਜ਼ਿਸ਼ ਹੋ ਰਹੀ ਆ ਭਾਈ ਯਾਰ ਕਿਸਾਂਝ ਵੰਗਾਉਣ ਦੀ ਸਾਜ਼ਿਸ਼ ਹੋ ਰਹੀ ਆ ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਆਪਣੇ ਉੱਤੇ ਅਹਿਲ ਕਰਾਂ ਨੂੰ ਇਹ ਸਮਝਾ ਦਿਓ ਕਿ ਜੇ ਅਸੀਂ ਸ਼ਾਂਤਵੇਂ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਆ ਅਸੀਂ ਬੰਦ ਵੀ ਕਰ ਸਕਦੇ ਸੀ ਅਸੀਂ ਰੋਡ ਵੀ ਜਾਮ ਕਰ ਸਕਦੇ ਆ ਪਰ ਅਸੀਂ ਉਹ ਬੰਦੇ ਨਹੀਂ ਆ ਪੇਸ਼ੀ ਆਪਣੇ ਭੈਣ ਭਾਈਆਂ ਨੂੰ ਦੁਖੀ ਕਰੀਏ ਕਿਉਂਕਿ ਸਾਡੇ ਭੈਣ ਭਰਾ ਸਾਡੇ ਨਾਲ ਹਮੇਸ਼ਾ ਖੜਦੇ ਆ ਅਸੀਂ ਇੱਕੋ ਜਿਹੇ ਸਾਰੇ ਨਾਲ ਮਿਲ ਕੇ ਦਿਨ ਮਨਾਉਣੇ ਆ ਪਰ ਅੱਜ ਅਸੀਂ ਉਹਨਾਂ ਅਪਸਰਾਂ ਕੇ ਬੇਨਤੀ ਕਰਦੇ ਆ ਵੀ ਸਾਨੂੰ ਇਸ ਹੱਦ ਤੱਕ ਮਜਬੂਰ ਨਾ ਕਰੋ ਕਿ ਸਾਨੂੰ ਪ੍ਰੋਟੈਸਟ ਜਿਹੜਾ ਸਖਤ ਕਰਨਾ ਪਵੇ ਜਿਹੜੀ ਅੱਗ ਅੰਬੇਡਕਰ ਦੇ ਸਾਹਬ ਦੇ ਖਿਲਾਫ ਲਾਈ ਗਈ ਆ ਉਹਦੀ ਜੜ ਹੈਗੀ ਆ ਅਮਿਤ ਸ਼ਾ ਅਮਿਤ ਸ਼ਾ ਜੈ ਹਾਂ ਅਮਿਤ ਸ਼ਾ ਕੋਈ ਪੀਰ ਪਾਣੋ ਕੋਈ ਠੀਕ ਹੈ ਕਾਰਜੋਗ ਸਾਥੀਓ ਅੱਜ ਦਾ ਦਿਨ ਬਹੁਤ ਹੀ ਦੁਖੀ ਭਰਿਆ ਦਿਨ ਹੈ ਸਿਆਣੇ ਬੰਦੇ ਸਾਡੇ ਸਾਰੇ ਸਿਆਣੇ ਅਜੇ 26 ਜਨਵਰੀ ਬਾਬਾ ਸਾਹਿਬ ਨੇ ਜਿੱਦਣ ਕਾਨੂੰਨ ਲਾਗੂ ਕੀਤਾ ਅਜੇ 2 ਦਿਨ ਨਹੀਂ ਹੋਏ ਹੈਗੇ ਕਿ ਬਾਬਾ ਸਾਹਿਬ ਦੀ ਜਿਹੜੀ ਸੋਚ ਹੈ ਉਹਨੂੰ ਖਤਮ ਕਰਨ ਦੇ ਲਈ ਕੁਝ ਸਾਦੀਸ਼ ਅਨਸਰ ਜਿਹੜੇ ਬਾਬਾ ਸਾਹਿਬ ਦੀ ਮਸਟੈਚੂ ਦੇ ਨਾਲ ਛੇੜਛਾੜ ਕੀਤੀ ਗਈ ਔਰ ਉਹਨੂੰ ਤੋੜਿਆ ਗਿਆ ਬਹੁਤ ਮੰਦ ਭਾਗੀ ਘਟਨਾ ਹੈ ਜੇ ਸਰਾਇਬਰ ਨੇ ਸਾਰੇ ਲੋਕਾਂ ਦੇ ਲਈ ਬਰਾਬਰਤਾ ਇਕਤਾ ਇਕਵਲ ਦੀ ਗੱਲ ਕੀਤੀ ਔਰ ਸਾਰਿਆਂ ਨੂੰ ਬਰਾਬਰ ਰੱਖਣ ਦੇ ਲਈ ਹਰ ਇੱਕ ਲਈ ਬਰਾਬਰ ਸਭਿਧਾਨ ਦੇ ਵਿੱਚ ਕਾਨੂੰਨ ਦਿੱਤੇ ਪਰ ਕੁਝ ਮਾਨਸਿਕਤਾ ਜਿਨ੍ਹਾਂ ਦੀ ਮਾੜੀ ਹੈ ਜਿਹੜੇ 바ਵਾ ਸਾਹਿਬ ਦੇ ਖਿਲਾਫ ਇਦਾਂ ਨਹੀਂ ਸਾਦਿਸ਼ਾ ਕੁਝ ਜੁਮਲੇ ਇਦਾਂ ਵੇ ਛੇੜਦੇ ਆ ਕਿ ਸਾਰੇ ਸਮਾਜ ਨੂੰ ਇਕੱਠਾ ਨਾ ਹੋਣ ਦਿੱਤਾ ਜਾਵੇ ਇਹਨਾਂ ਦੇ ਵਿੱਚ ਦੰਗੇ ਜਾਂ ਲੜਾਈਆਂ ਪੈਦਾ ਕੀਤੀਆਂ ਜਾਣ ਤਾਕੇ ਲੋਕ ਲੜ ਲੜ ਮਰ ਜਾਣ ਤੇ ਉਹਦਾ ਫਾਇਦਾ ਪੋਲੀਟੀਕਲ ਲੋਕ ਜਿਹੜੇ ਆਪਣੇ ਆਪਣੇ ਸਵਾਰਥ ਲਈ ਲੈਣ ਲੈਣ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ ਕੱਲੀ ਬਾਬਾ ਸਾਹਬ ਦੀਆਂ ਫੋਟਾਂ ਲਾਣ ਦੇ ਨਾਲ ਸਰਕਾਰੀ ਦਫ਼ਤਰਾਂ ਦੇ ਵਿੱਚ ਮਸਲਾ ਹੱਲ ਨਹੀਂ ਹੁੰਦਾ ਜਦੋਂ ਤੱਕ ਥਾਣੇ ਦੇ ਵਿੱਚ ਜਾਂ ਸਰਕਾਰੀ ਦੁਆਰਿਆਂ ਦੇ ਵਿੱਚ ਗਰੀਬਾਂ ਦੀ ਗੱਲ ਸਿੱਧੇ ਤੌਰ ਤੇ ਜਾ ਕੇ ਲੋਕ ਨਹੀਂ ਲੋਕਾਂ ਦੀ ਨਹੀਂ ਸੁਣੀ ਜਾਂਦੀ ਉਦੋਂ ਤੱਕ ਬਾਬਾ ਸਾਹਿਬ ਦਾ ਜਿਹੜਾ ਕਾਨੂੰਨ ਹੈ ਸਹੀ ਤਰੀਕੇ ਦੇ ਵਿੱਚ ਨਹੀਂ ਲਾਗੂ ਜੇ ਅਸੀਂ ਲੀਡਰਾਂ ਦੇ ਫੋਨ ਦੇ ਨਾਲ ਲੋਕਾਂ ਦੇ ਗਰੀਬਾਂ ਦੇ ਕੰਮ ਹੋਣੇ ਆ ਫਿਰ ਬਾਬਾ ਸਾਹਿਬ ਜੀ ਦਾ ਕਾਨੂੰਨ ਖਤਮ ਹੋ ਜਾਂਦਾ ਉੱਥੇ ਕਿਉਂਕਿ ਬਾਬਾ ਸਾਹਿਬ ਜੀ ਦਾ ਕਾਨੂੰਨ ਅਗਰ ਸਹੀ ਸਿਸਟਮ ਦੇ ਨਾਲ ਲਾਗੂ ਹੋਵੇ ਤਾਂ ਲੋਕਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਨਿਆਂ ਮਿਲ ਸਕਦਾ ਲੀਡਰ ਫੋਨ ਕਰਦੇ ਆ ਤੇ ਉਹਦੇ ਪੁੰਦੇ ਉੱਤੇ ਸਾਡੀਆਂ ਵੋਟਾਂ ਲੈ ਜਾਂਦੇ ਸਿਰਫ ਵੋਟਾਂ ਫੋਟਾ ਲਾਉਣ ਦੇ ਨਾਲ ਕਾਨੂੰਨੀ ਹੁੰਦਾ ਹੈ ਸਰਕਾਰ ਕਿੱਥੇ ਖੜੀ ਹੈ ਸਾਡੇ ਮਲਾਜਮ ਸਾਹਿਬ ਖੜੇ ਐ ਐਸਐਚਓ ਜਗਜੀਤ ਜੀ ਖੜੇ ਐ ਪਰ ਇਹਨਾਂ ਦੇ ਵਿੱਚ ਸਾਡਾ ਭਾਈਚਾਰਾ ਇਹਨਾਂ ਦੇ ਨਾਲ ਰਹਿੰਦਾ ਪਰ ਇਹਨਾਂ ਨੂੰ ਅੱਜ ਸਾਡਾ ਸਹਿਯੋਗ ਕਰਨਾ ਚਾਹੀਦਾ ਕਿ ਜਿਸ ਕਾਨੂੰਨ ਦੀ ਉਹ ਰੱਖਿਆ ਕਰਦੇ ਐ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰੇ ਲੋਕਾਂ ਦੇ ਨਾਲ ਖੜਨਾ ਚਾਹੀਦਾ ਸਭ ਨੂੰ ਸਾ ਇੱਜ਼ਤ ਮਾਨ ਦੇ ਕੇ ਅਸੀਂ ਕਿਸੇ ਨੂੰ ਪਰੇਸ਼ਾਨੀ ਕਰਨਾ ਚਾਹੁੰਦੇ ਨਾ ਹੀ ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਕਰਨਾ ਚਾਹੁੰਦੇ ਅਸੀਂ ਸ਼ਾਂਤੀਪੂਰਵਕ ਅਸੀਂ ਪ੍ਰੋਟੈਸਟ ਕਰ ਰਹੇ ਆ ਨਾ ਕਿਸੇ ਦੁਕਾਨਦਾਰ ਨੂੰ ਕਰਾਂਗੇ ਪਰ ਸਾਡਾ ਸਹਿਯੋਗ ਕਰਨ ਦੀ ਲੋੜ ਮੈਂ ਹੀ ਬੇਨਤੀ ਕਰਦਾ ਲਾਸਟ ਦੇ ਵਿੱਚ ਕਿ ਜਲਦੀ ਤੋਂ ਜਲਦੀ ਸੈਂਟਰ ਸਰਕਾਰ ਨੂੰ ਜਾਂ ਮੌਜੂਦਾ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਜਿਹੜੇ ਇਹ ਲੋਕ ਦੰਗੇ ਭੜਕਾਉਣ ਵਾਲੇ ਲੋਕ ਹੈ ਮਾਰਾ ਕੰਮ ਦੰਗਾ ਫੈਲਾਉਂਦੇ ਲੋਕਾਂ ਨੂੰ ਇਕੱਠਾ ਨਹੀਂ ਰਹਿਣ ਦੇਣਾ ਚਾਹੁੰਦੇ ਸ਼ਾਂਤੀ ਨਹੀਂ ਰਹਿਣਾ ਦੇਣਾ ਚਾਹੁੰਦੇ ਉਹਨਾਂ ਨੂੰ ਜਲਦੋ ਜਲਦ ਉਹਨਾਂ ਤੇ ਪਰਚਾ ਦਰਜ ਕਰਦੇ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜੇਲਾਂ ਦੇ ਵਿੱਚ ਸਿੱਟਿਆ ਜਾਵੇ ਸਾਰਿਆਂ ਦਾ ਧੰਨਵਾਦ ਜੈ ਭੀਮ ਜੈ ਭਾਰਤ ਆਪਾਂ ਪ੍ਰੋਟੈਸਟ ਸ਼ਾਂਤੀਪੂਰਵਕ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਰਵਿਦਾਸ ਸੋ ਸਾਥੀਓ ਤੁਹਾਨੂੰ ਪਤਾ ਹੀ ਆ ਕਿ ਜਿਹੜਾ ਅੰਮ੍ਰਿਤਸਰ ਦੇ ਵਿੱਚ ਆ 바ਵਾ ਸਾਹਿਬ ਦੇ ਸਟੈਚੂ ਨਾਲ ਇਹ ਸਰਕਾਰਾਂ ਨੇ ਕਰਾਇਆ ਜਿਹੜਾ ਕਹੇ ਜੋ ਵੀ ਅਨ ਸੁਣੀ ਘਟਨਾ ਕੀ ਹੋਈ ਆ ਉਹਦੇ ਲਈ ਬਹੁਤ ਗਲਤਿਆ ਨਿੰਦਨਯੋਗ ਆ ਅਸੀਂ ਇਹਦੀ ਕੜੀ ਨਿੰਦਿਆ ਕਰਦੇ ਆ ਔਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਆ ਕਿ ਸਰ ਪੂਰਾ ਹੁਸ਼ਿਆਰਪੁਰ ਪੂਰਾ ਪੰਜਾਬ ਬੰਦ ਆ ਲੇਕਿਨ ਇੱਕ ਸਿਰਫ ਚੱਬੇਵਾਲ ਖੁੱਲਾ ਆ ਸੋ ਤੁਹਾਡੇ ਸਹਿਯੋਗ ਦੀ ਲੋੜ ਆ ਸਾਨੂੰ ਕਿ ਆਪਾਂ ਰਲ ਮਿਲ ਕੇ ਸ਼ਾਂਤੀਪੂਰਵਕ ਚੱਬੇਵਾਲ ਬੰਦ ਕਰਵਾਈਏ ਕੋਈ ਹੁਸ਼ਿਆਰਪੁਰ ਚ ਨਹੀਂ ਦੁਕਾਨ ਖੁੱਲੀ ਕੋਈ ਜਲੰਧਰਪੁਰਾ ਬਲਕਿ ਪੰਜਾਬ ਬੰਦ ਹੈ ਮੈਂ ਪ੍ਰਸ਼ਾਸਨ ਆ ਕੇ ਬੇਨਤੀ ਇਹੀ ਕਰਨਾ ਚਾਹੁੰਦਾ ਕਿ ਸਾਰਾ ਸਾਡਾ ਸਹਿਯੋਗ ਕਰੋ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਇਹੀ ਕਹਿਣਾ ਕਿ ਸਾਡਾ ਸਹਿਯੋਗ ਕਰੋ ਬਾਕੀ ਮੇਰੇ ਭਰਾ ਸਨੀ ਨੇ ਦੱਸ ਹੀ ਦਿੱਤਾ ਆ ਕਿ ਜਿਹੜੀਆਂ ਸਰਕਾਰਾਂ ਆ ਸਰਕਾਰਾਂ ਹੀ ਇਹ ਗਲਤ ਕੰਮ ਕਰਾਉਂਦੀਆਂ ਆ ਸਾਨੂੰ ਪੜਕਾਉਂਦੀਆਂ ਆ ਔਰ ਦੰਗੇ ਪਸਾਦ ਕਰਾਉਂਦੀਆਂ ਆ ਜੈ ਭੀ ਜੈ ਭਾਗ ਬੋਲ ਵੀ ਸ਼ਕਤੀ ਜੈ ਭਾਗ ਆਪ ਸਾਰੇ ਜਾਣਦੇ ਹੋ ਕਿ ਅੱਜ ਜਿਹੜਾ ਵਾ ਇੱਕ ਬਹੁਤ ਹਾਨਸ ਕੰਮ ਜਿਹੜੀ ਹੈ ਵਾੜੀ ਜਿਹੜੀ ਨੀਅਤ ਦੇ ਨਾਲ ਇਹ ਜਿਹੜੀ ਆਮਕੀਤਾ ਸਟੈਚੂ ਦੇ ਨਾਲ ਉਹ ਥੋੜੇ ਦੇ ਨਾਲ ਛੜੀਆਂ ਸੱਟਾਂ ਮਾਰੀਆਂ ਉਹ ਸਾਡੇ ਦਿਲਾਂ ਦੇ ਉੱਤੇ ਸੱਟਾਂ ਵੱਜੀ ਕਿਉਂਕਿ 26 ਜਨਵਰੀ ਦਾ ਦਿਹਾੜਾ ਜਿਹੜਾ ਉਹ ਸੰਵਿਧਾਨ ਦਾ ਸੰਵਿਧਾਨ ਨੂੰ ਲਾਗੂ ਕਰਨ ਦਾ ਦਿਹਾੜਾ ਸੀ ਔਰ ਉਸੇ ਦਿਨ ਸੰਵਿਧਾਨ ਸਾੜਿਆ ਗਿਆ ਅਤੇ ਨਾਲ ਇਹ ਨਾਲ ਹੀ ਉਹਨੂੰ ਅੱਗ ਲਾਈ ਗਈ। ਇਹ ਬਾਅਦ ਦੇ ਵਿੱਚ ਜਦੋਂ ਪੁੱਛਗਿਛ ਹੁੰਦੀ ਆ ਤਾਂ ਉਹਨਾਂ ਨੂੰ ਪਾਗਲ ਕਰਾਰ ਦੇ ਦਿੱਤਾ ਜਾਂਦਾ। ਇਹਦੇ ਮਗਰ ਜਿਹੜੀਆਂ ਉੱਚ ਕੋਟੀ ਦੀਆਂ ਉਪਰੀਆਂ ਸਰਕਾਰਾਂ ਵਾਂ ਉਹ ਦੋਸ਼ੀ ਹਨ। ਦੋਸ਼ੀਆਂ ਨੂੰ ਫੜ ਕੇ ਦੋਸ਼ੀਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਤੇ ਮੈਂ ਤਾਂ ਇਹ ਕਹਾਂਗਾ ਵੀ ਚੌਂਕ ਦੇ ਵਿੱਚ ਖੜੇ ਕਰਕੇ ਤਾਨੂੰ ਗੋਲੀ ਮਾਰਨੀ ਚਾਹੀਦੀ ਆ। ਕਿਉਂਕਿ ਜਦੋਂ ਤਾਂ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਿਆਦ ਵੀ ਹੁੰਦੀ ਆ ਤੇ ਉਹ ਵੀ ਪਾਗਲ ਨਿਕਲਦਾ ਬਾਅਦ ਦੇ ਵਿੱਚ ਪਾਗਲ ਕਹਿ ਦਿੰਦੇ ਆ ਪਾਗਲ ਵਾਸ ਇਤਾਂ ਦੇ ਪਾਗਲਾਂ ਨੂੰ ਗਾਹਾਂ ਪਾਗਲ ਜਿਹੜੇ ਬਣਨੋ ਜੇ ਰੋਕਣਾ ਤਾਂ ਚੌਂਕ 'ਚ ਖੜ ਕੇ ਗੋਲੀ ਮਾਰੀ ਚਾਹੀਦੀ ਬਾਈ ਗੁਰਜੀ ਦਾ ਘਾਲ ਸਾਹਿਬ ਬਾਈ ਗੁਰਜੀ ਨਹੀਂ ਪੈਣਾ